ਚ ਦਮ ਹੈ ਨਹੀਂ। ਆ ਦੇਖੋ ਜੀ, ਪੁਲਿਸ ਮੁਲਾਜ਼ਮ ਮੇਰੇ ਮੂਹਰੇ ਨੰਗਾ ਹੋ ਗਿਆ। ਦੇਖੋ ਜੀ, ਆਹ ਦੇਖੋ ਜੀ, ਪੁਲਿਸ ਮੁਲਾਜ਼ਮ ਮੇਰੇ ਮੂਹਰੇ ਕਿਵੇਂ ਨੰਗਾ ਹੋਇਆ। ਦੇਖੋ ਜੀ, ਦੇਖੋ ਜੀ, ਦੇਖੋ, ਇਨਸਾਫ ਦਿਓ ਜੀ। ਆਹ ਤੁਹਾਡੇ ਮੁਲਾਜ਼ਮ ਇਹ ਨੇ ਜੀ। ਦੇਖੋ ਜੀ, ਦੇਖੋ ਜੀ, ਪੰਜਾਬ ਪੁਲਿਸ ਦਾ ਮੁਲਾਜ਼ਮ ਦੇਖੋ ਜੀ, ਦੇਖੋ, ਦੇਖੋ ਜੀ, ਸਾਡੇ ਨਾਲ ਮੂਹਰੇ ਨੰਗਾ ਦੇਖੋ ਜੀ ਮੇਰੇ ਕਿਵੇਂ ਹੋਇਆ। ਮੈਂ ਆਪਦੇ ਕੋਠੇ ਤੇ ਆ, ਦੇਖੋ ਜੀ ਜਨਾਬ, ਦੇਖੋ ਜੀ, ਮੈਂ ਆਪਦੇ ਕੋਠੇ ਤੇ ਆ ਜੀ, ਸ਼ਰੇਆਮ ਧੱਕਾ ਹੋਈ ਜਾਂਦਾ ਸਾਡੇ ਨਾਲ। ਦੇਖੋ ਜੀ, ਮੈਂ ਆਪਦੇ ਕੋਠੇ ਤੇ ਆ, ਦੇਖੋ ਜੀ। ਆਹ ਦੇਖੋ ਜੀ, ਇਹਨਾਂ ਦਾ ਪਰਿਵਾਰ ਮੈਨੂੰ ਗਾਲਾਂ ਦੇਈ ਜਾਂਦਾ। ਦੇਖੋ, ਆਹ ਦੇਖੋ ਜੀ, ਆਹ ਦੇਖੋ ਜੀ, ਡੰਡੇ ਕਿਰਪਾਨਾਂ ਧਰੀ ਜਾਂਦਾ ਵਿੱਚ। ਆਹ ਦੇਖ ਲਓ ਜੀ।
ਤੇਜੀ ਤੂੰ ਬੋਲਣਾ ਨਹੀਂ ਹੈਗਾ।
ਆਹ ਦੇਖ ਲਓ ਜੀ, ਆਹ ਦੇਖੋ ਜੀ, ਪੁਲਿਸ ਮੁਲਾਜ਼ਮ ਮੇਰੇ ਮੂਹਰੇ ਨੰਗਾ ਹੋ ਗਿਆ। ਦੇਖੋ ਜੀ, ਆਹ ਦੇਖੋ ਜੀ, ਪੁਲਿਸ ਮੁਲਾਜ਼ਮ ਮੇਰੇ ਮੂਹਰੇ ਕਿਵੇਂ ਨੰਗਾ ਹੋਇਆ। ਦੇਖੋ ਜੀ, ਦੇਖੋ ਜੀ, ਦੇਖੋ, ਇਨਸਾਫ ਦਿਓ ਜੀ। ਆਹ ਤੁਹਾਡੇ ਮੁਲਾਜ਼ਮ ਇਹ ਨੇ ਜੀ। ਦੇਖੋ ਜੀ, ਦੇਖੋ ਜੀ, ਪੰਜਾਬ ਪੁਲਿਸ ਦਾ ਮੁਲਾਜ਼ਮ ਦੇਖੋ ਜੀ, ਦੇਖੋ, ਦੇਖੋ ਜੀ, ਸਾਡੇ ਨਾਲ ਮੂਹਰੇ ਨੰਗਾ ਦੇਖੋ ਜੀ ਮੇਰੇ ਕਿਵੇਂ ਹੋਇਆ। ਮੈਂ ਆਪਦੇ ਕੋਠੇ ਤੇ ਆ, ਦੇਖੋ ਜੀ ਜਨਾਬ, ਦੇਖੋ ਜੀ, ਮੈਂ ਆਪਦੇ ਕੋਠੇ ਤੇ ਆ ਜੀ, ਸ਼ਰੇਆਮ ਧੱਕਾ ਹੋਈ ਜਾਂਦਾ ਸਾਡੇ ਨਾਲ। ਦੇਖੋ ਜੀ, ਮੈਂ ਆਪਦੇ ਕੋਠੇ ਤੇ ਆ, ਦੇਖੋ ਜੀ।
ਇਹ ਜਿਹੜੀ ਵੀਡੀਓ ਕਈ ਦਿਨਾਂ ਤੋਂ ਪੁਲਿਸ ਮੁਲਾਜ਼ਮ ਦੀ ਚੱਲ ਰਹੀ ਆ, ਇਹ ਪੁਲਿਸ ਮੁਲਾਜ਼ਮ ਪੰਜਾਬ ਦੇ ਵਿੱਚ ਡਿਊਟੀ ਕਰਦਾ, ਰਿਸ਼ਤੇਦਾਰੀ 'ਚ ਮੇਰਾ ਇਹ ਦਿਓਰ ਆ। ਇਹ ਵੀਰ ਜੀ ਸਾਡੇ ਨਾਲ ਧੱਕਾ ਸ਼ਰੇਆਮ ਕਰ ਰਿਹਾ, ਕਿਉਂਕਿ ਸਾਡਾ ਇਹਦੇ ਨਾਲ ਕੋਈ ਰੌਲਾ ਨਹੀਂ ਹੈਗਾ। ਜ਼ਮੀਨ ਜਾਇਦਾਦ ਇਹਦੀ ਇਹਦੇ ਕੋਲੇ ਆ, ਸਾਡੀ ਸਾਡੇ ਕੋਲੇ ਆ। ਦੇਖੋ ਸਾਡੇ ਪੰਚਾਇਤੀ ਫੈਸਲੇ, ਜਿਹੜਾ ਦੋ ਹਜ਼ਾਰ ਪੰਜ ਦੇ ਵਿੱਚ ਇਹਨਾਂ ਦਾ ਪਹਿਲਾਂ ਫੈਸਲਾ ਹੋਇਆ, ਉਸ ਤੋਂ ਬਾਅਦ ਅਲੱਗ-ਅਲੱਗ ਇਹਨਾਂ ਦੀ ਜ਼ਮੀਨ ਜਾਇਦਾਦ ਤੇ ਆਪਦੀਆਂ ਠੇਕੇ ਹਿੱਸੇ ਤੇ ਅਲੱਗ-ਅਲੱਗ ਲਾਉਂਦੇ ਆ, ਕੋਈ ਰੌਲਾ ਨਹੀਂ। ਉਸ ਤੋਂ ਬਾਅਦ ਫਿਰ ਇਹਨੇ ਸਾਡੇ ਨਾਲ ਰੌਲਾ ਕੀਤਾ, ਫਿਰ ਸਾਡੇ ਕੋਲੇ ਪੰਚਾਇਤੀ ਫੈਸਲਾ ਦੋ ਹਜ਼ਾਰ ਬਾਈ ਦਾ ਹੈਗਾ, ਠੀਕ ਹੈ। ਉਸ ਤੋਂ ਬਾਅਦ ਫਿਰ ਇਹਨਾਂ ਨੇ ਐਫੀਡੇਵਿਟ ਦਿੱਤਾ ਸਾਨੂੰ ਵੀ ਸਾਡਾ ਤੁਹਾਡੇ ਨਾਲ ਕੋਈ ਰੌਲਾ ਨਹੀਂ ਹੈਗਾ। ਉਸ ਤੋਂ ਬਾਅਦ ਫਿਰ ਮੰਨ ਕੇ ਚੱਲੋ ਪੰਚਾਇਤ ਦੇ ਵਿੱਚ ਸਾਡਾ ਫਿਰ ਫੈਸਲਾ ਹੋਇਆ ਦੋ ਹਜ਼ਾਰ ਤੇਈ ਦੇ ਵਿੱਚ। ਫਿਰ ਫਿਰ ਜੀ ਹੁਣ ਦੋ ਹਜ਼ਾਰ ਤੇਈ ਤੋਂ ਫੈਸਲਾ ਹੋਣ ਤੋਂ ਬਾਅਦ ਇਹ ਕੁਛ ਮਹੀਨੇ ਟਿਕੇ, ਉਸ ਤੋਂ ਬਾਅਦ ਫਿਰ ਹੁਣ ਧੱਕਾ ਕਰਦੇ ਆ ਸਾਡੇ ਨਾਲ। ਕਈ ਵਾਰੀ ਮੈਨੂੰ ਜਾਨ ਤੋਂ ਧਮਕੀਆਂ ਦਿੰਦੇ ਨੇ ਮਾਰਨ ਦੀਆਂ, ਕਈ ਵਾਰ ਮੇਰੇ ਬੇਟੇ ਤੇ ਹਮਲਾ ਕਰ ਚੁੱਕੇ, ਮੈਂ ਸਕੂਟਰੀ ਲੈ ਕੇ ਜਾਂਦੀ ਹਾਂ ਮੇਰੇ ਤੇ ਹਮਲਾ ਕਰ ਚੁੱਕੇ, ਮੇਰੇ ਘਰ ਵਾਲੇ ਨੂੰ ਕਈ ਵਾਰੀ ਧਮਕੀਆਂ ਦੇ ਚੁੱਕੇ ਆ, ਠੀਕ ਆ। ਹੁਣ ਜਦੋਂ ਸ਼ਰੇਆਮ ਮੇਰੇ ਮੂਹਰੇ ਨੰਗਾ ਹੀ ਹੋਣ ਲੱਗ ਗਿਆ ਜੀ, ਮੈਂ ਇਹ ਵੀਡੀਓ ਬਣਾ ਕੇ ਤਾਂ ਇਹ ਤੁਹਾਡੇ ਵਾਸਤੇ ਵਾਇਰਲ ਕੀਤੀਆਂ, ਵੱਧ ਤੋਂ ਵੱਧ ਮੇਰੀ ਸਪੋਰਟ ਕਰੋ। ਤੇ ਮੈਂ ਥਾਣੇ ਦੇ ਵਿੱਚ ਰੋੜੀ ਦੋ ਦਰਖਾਸਤਾਂ ਦੇ ਚੁੱਕੀ ਹਾਂ, ਜਿਨ੍ਹਾਂ ਦੇ ਵਿੱਚੋਂ ਉਹਨਾਂ ਨੇ ਐਫ ਆਰ ਕੱਟ ਦਿੱਤੀ ਆ। ਐਫ ਆਰ ਕੱਟਣ ਦੇ ਬਾਵਜੂਦ ਵੀ ਉਹਨਾਂ ਨੇ ਹਜੇ ਕੋਈ ਕਾਰਵਾਈ ਨਹੀਂ ਉਹਨਾਂ ਤੇ ਕੀਤੀ, ਉਹਨਾਂ ਨੂੰ ਨਹੀਂ ਪਕੜਿਆ। ਤੇ ਮੈਂ ਪੰਜਾਬ ਦੇ ਵਿੱਚ ਵੀ ਮੁਲਾਜ਼ਮ ਪੰਜਾਬ ਦੇ ਵਿੱਚ ਡਿਊਟੀ ਕਰਦਾ, ਪੰਜਾਬ ਦੇ ਵਿੱਚ ਵੀ ਮੈਂ ਐਸ ਐਸ ਪੀ ਸਾਹਿਬ, ਮੁੱਖ ਮੰਤਰੀ ਸਾਹਿਬ, ਉਹਨਾਂ ਨੂੰ ਵੀ ਦਰਖਾਸਤਾਂ ਪਾ ਚੁੱਕੀ ਹਾਂ ਕਿ ਮੈਨੂੰ ਵੱਧ ਤੋਂ ਵੱਧ ਇਨਸਾਫ ਦਿੱਤਾ ਜਾਵੇ। ਬੇਨਤੀ ਮੇਰੀ ਇਹੀ ਹੈ ਵੀ ਜਿਹੜੀ ਹਰਿਆਣੇ ਦੇ ਵਿੱਚ ਮੰਨ ਕੇ ਚੱਲੋ ਵੀ ਇਹਨਾਂ ਦੇ ਉੱਪਰ ਐਫ ਆਰ ਕੱਟੀ ਗਈ ਆ, ਉਹਦੇ ਉੱਤੇ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਨ, ਜ਼ਿਆਦਾ ਛੇਤੀ ਤੋਂ ਛੇਤੀ ਮੁਲਾਜ਼ਮ ਇਹਨੂੰ ਪਕੜਨ, ਕਿਉਂਕਿ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਿਹਾ। ਇਹ ਸ਼ਰੇਆਮ ਇੱਥੇ ਹੀ ਘੁੰਮਦਾ ਫਿਰਦਾ, ਕਿਸੇ ਵੇਲੇ ਵੀ ਬੰਦਾ ਸਾਡੇ ਤੇ ਹਮਲਾ ਕਰ ਸਕਦਾ। ਪੰਜਾਬ ਦੇ ਵਿੱਚ ਮੈਂ ਜੋ ਦਰਖਾਸਤਾਂ ਦਿੱਤੀਆਂ ਨੇ, ਉਹ ਇਸ ਕਰਕੇ ਪੰਜਾਬ ਦੇ ਵਿੱਚ ਦਰਖਾਸਤਾਂ ਦਿੱਤੀਆਂ ਵੀ ਇਸ ਨੂੰ ਪੁਲਿਸ ਦੀ ਨੌਕਰੀ ਦਾ ਕੋਈ ਅਧਿਕਾਰ ਨਹੀਂ। ਜੇ ਜੋ ਇਹਨੇ ਹਰਕਤਾਂ ਕੀਤੀਆਂ ਨੇ, ਇਹਨੂੰ ਪੁਲਿਸ ਮੁਲਾਜ਼ਮ ਦੀ ਕੋਈ ਕਿਸੇ ਤਰ੍ਹਾਂ ਦੀ ਡਿਊਟੀ ਕਰਨ ਦਾ ਮੌਕਾ ਨਾ ਦਿਓ, ਇਹਨੂੰ ਉਹਦੇ ਵਿੱਚੋਂ ਕੱਢ ਦਿੱਤਾ ਜਾਈ ਜਾਵੇ। ਬਸ ਇਹਦੀ ਵਰਦੀ ਉਤਾਰ ਕੇ ਇਹਨੂੰ ਘਰ ਦੇ ਵਿੱਚ ਪਹੁੰਚਾਇਆ ਜਾਵੇ, ਕਿਉਂਕਿ ਇਹਨੂੰ ਐਸਐਸਪੀ ਨੂੰ ਮੈਂ ਇਹੀ ਬੇਨਤੀ ਕੀਤੀ ਸੀ ਵੀ ਇਹ ਸ਼ਰੇਆਮ ਮੇਰੇ ਨਾਲ ਧੱਕਾ ਕਰਦਾ, ਮੇਰਾ ਕੋਈ ਕਿਸੇ ਤਰ੍ਹਾਂ ਦਾ ਇਹਦੇ ਨਾਲ ਕੋਈ ਰੌਲਾ ਨਹੀਂ। ਇਸ ਕਰਕੇ ਇਹਨੂੰ ਥਾਣੇ ਦੇ ਵਿੱਚੋਂ ਮੰਨ ਕੇ ਚੱਲੋ ਕੋਈ ਅਧਿਕਾਰ ਨਹੀਂ ਹੈਗਾ ਡਿਊ- ਡਿਊਟੀ ਕਰਨ ਦਾ। ਜੇ ਅੱਜ ਤੁਸੀਂ ਮੈਨੂੰ ਇਨਸਾਫ ਨਹੀਂ ਦਿਓਗੇ, ਕੱਲ ਨੂੰ ਤੁਹਾਡੀਆਂ ਧੀਆਂ ਭੈਣਾਂ ਨਾਲ ਵੀ ਇਹ ਧੱਕਾ ਹੋਊਗਾ। ਇਹ ਪੁਲਿਸ ਮੁਲਾਜ਼ਮ ਹੋਣ ਕਰਕੇ ਇਸ ਲਈ ਇਹ ਮੇਰੇ ਨਾਲ ਧੱਕਾ ਕਰ ਰਿਹਾ ਵੀ ਮੈਂ ਮੁਲਾਜ਼ਮ ਆ, ਮੇਰਾ ਤੂੰ ਕੀ ਕਰ ਸਕਦਾ।